ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਆਪ ਸਮੂਹ ਸੰਗਤਾਂ ਕਥਾ ਵਿਚਾਰ ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ, ਆਪ ਸਮੂਹ ਸੰਗਤਾਂ ਨੇ ਹੀ 15ਵੀਂ ਅਸ਼ਟਪਦੀ ਸ਼ਲੋਕ ਤੇ ਇੱਕ ਪੌੜੀ ਇੱਕ ਪਦਾ ਸਰਵਣ ਕੀਤਾ ਆ। ਮਹਾਰਾਜ ਅੱਜ ਦੂਸਰੇ ਪਦੇ ਵਿੱਚ ਕੀ ਉਪਦੇਸ਼ ਦੇ ਰਹੇ ਹਨ, ਸਰਵਣ ਕਰਨਾ ਹੈ। ਸਭ ਤੋਂ ਪਹਿਲਾਂ ਧੰਨ ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਥ ਦੇ ਦਾਨੀ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਆ ਨਾਰਾ। ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਹੀ ਵਡਭਾਗੇ ਹੋ ਕੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਮਹਾਰਾਜ ਦੀ ਕਿਰਪਾ ਹੀ ਆ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਸੋ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 15ਵੀਂ ਅਸ਼ਟਪਦੀ ਦੇ ਦੂਸਰੇ ਪਦੇ ਵਿੱਚ ਦੂਸਰੀ ਪੌੜੀ ਵਿੱਚ ਕੀ ਉਪਦੇਸ਼ ਦੇ ਰਹੇ ਨੇ, ਆਓ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਰੂਪਵੰਤ ਹੋਏ ਨਾਹੀ ਮੋਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਰੂਪਵੰਤ ਹੋਏ ਨਾਹੀ ਮੋਹੇ। ਜਿੰਨਾ ਮਰਜ਼ੀ ਰੂਪਵੰਤ ਹੋਵੇ, ਜਿੰਨਾ ਮਰਜ਼ੀ ਸੋਹਣਾ ਹੋਵੇ। ਮਹਾਰਾਜ ਹੋਰ ਵੀ ਫਰਮਾਨ ਕਰਦੇ ਹਨ, ਅਤ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਅਤ ਦਾ ਸੁੰਦਰ ਹੋਵੇ, ਕੁਲੀਨ ਹੋਵੇ, ਚਤੁਰ ਹੋਵੇ, ਜਿੰਨਾ ਮਰਜ਼ੀ ਸਿਆਣਾ ਹੋਵੇ, ਸੁਘੜ ਹੋਵੇ, ਤੇ ਮਹਾਰਾਜ ਕਹਿੰਦੇ ਨੇ ਜੇ ਪ੍ਰੀਤ ਪਰਮੇਸ਼ਰ ਅਕਾਲ ਪੁਰਖ ਨਾਲ ਪ੍ਰੀਤ ਨਹੀਂ ਆ ਤੇ ਮਿਰਤਕ ਕਹੀਏ ਨਾਨਕਾ ਪ੍ਰੀਤ ਨਹੀਂ ਭਗਵੰਤ, ਵੀ ਸਮਝੋਗੇ ਇਹ ਮਰਿਆਂ ਦੇ ਸਮਾਨ ਹੈ। ਇਸ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜਿਨ੍ਹਾਂ ਦੀ ਪ੍ਰੀਤ ਆ, ਬਾਸ ਕਿਉ ਪਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਾਪਇ। ਕਿਉਂਕਿ ਉਹਨਾਂ ਨੇ ਪ੍ਰੇਮ ਕਰਕੇ ਜਿਨ੍ਹਾਂ ਨੇ ਪਾਇਆ ਹੈ ਪਰਮੇਸ਼ਰ ਨੂੰ, ਭਗਤਾਂ ਨੇ, ਜਨਾਂ ਨੇ, ਤੂੰ ਭਗਤਾਂ ਕੇ ਵਾਸ ਭਗਤਾਂ ਤਾਣ ਤੇਰਾ। ਮਹਾਰਾਜ ਕਿਸੇ ਨਾ ਕਿਸੇ ਦੇ ਵਾਸ ਆ ਨਾ, ਭਗਤਾਂ ਦੇ ਵਾਸ ਦੇ ਵਿੱਚ ਤਾਂ ਭਗਤਾਂ ਨੂੰ ਵੀ ਪਰਮੇਸ਼ਰ ਦਾ ਜ਼ੋਰ ਆ, ਕਿ ਪਰਮੇਸ਼ਰ ਅਕਾਲ ਪੁਰਖ ਦਾ ਜ਼ੋਰ ਉਹਨਾਂ ਦੇ ਕੋਲ ਆ, ਤੇ ਉਹਨਾਂ ਨੇ ਬੰਦਗੀ ਕਰਕੇ ਪ੍ਰੇਮ ਦੀਆਂ ਡੋਰਾਂ ਪਾ ਕੇ ਪਰਮੇਸ਼ਰ ਅਕਾਲ ਪੁਰਖ ਨੂੰ ਵੱਸ 'ਚ ਕੀਤਾ ਹੈ। ਇਸੇ ਤਰ੍ਹਾਂ ਇੱਥੇ ਮਹਾਰਾਜ ਕਹਿੰਦੇ ਨੇ ਜੇ ਪ੍ਰੀਤ ਨਹੀਂ ਨਾ ਭਗਵੰਤ, ਜੇ ਪਰਮੇਸ਼ਰ ਅਕਾਲ ਪੁਰਖ ਨਾਲ ਭਗਵੰਤ ਪਰਮੇਸ਼ਰ ਅਕਾਲ ਪੁਰਖ ਨਾਲ ਉਸ ਭਗਵੰਤ ਦੇ ਨਾਲ ਪ੍ਰੀਤ ਨਹੀਂ ਆ, ਪਿਆਰ ਨਹੀਂ ਆ, ਤੇ ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਤੂੰ ਸੋਹਣਾ ਆ, ਜਿੰਨਾ ਮਰਜ਼ੀ ਤੂੰ ਧਨਾਢ ਆ, ਜਿੰਨਾ ਮਰਜ਼ੀ ਤੂੰ ਭਾਵੇਂ ਪੈਸੇ ਵਾਲਾ ਆ, ਤੇ ਇੱਥੇ ਵੀ ਇਹੀ ਫਰਮਾਨ ਕਰਦੇ ਹਨ ਕਿ ਰੂਪਵੰਤ ਹੋਏ, ਜਿੰਨਾ ਮਰਜ਼ੀ ਤੂੰ ਸੁੰਦਰ ਰੂਪ ਵਾਲਾ ਆ, ਨਾਹੀ ਮੋਹੇ, ਤੇ ਉਸ ਪਰਮੇਸ਼ਰ ਅਕਾਲ ਪੁਰਖ ਨੇ ਤੇਰੇ ਰੂਪ ਦੇ ਨਾਲ ਨਹੀਂ ਮੋਹਣਾ। ਪ੍ਰਭ ਕੀ ਜੋਤ ਸਗਲ ਘਟ ਸੋ ਹੈ, ਕਿਉਂਕਿ ਪਰਮੇਸ਼ਰ ਅਕਾਲ ਪੁਰਖ ਦੀ ਜੋਤ ਤੇ ਸਾਰਿਆਂ ਦੇ ਵਿੱਚ ਆ। ਮਹਾਰਾਜ ਦੀ ਜੋਤ ਜਿਹੜੇ ਕਾਲੇ ਨੇ ਭਾਵੇਂ ਜਿਸ ਮਰਜ਼ੀ ਰੰਗ ਦੇ ਨੇ, ਮਹਾਰਾਜ ਦੀ ਅਕਾਲ ਪੁਰਖ ਦੀ ਜੋਤ ਸਾਰਿਆਂ ਵਿੱਚ। ਇਸ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਧਨਾਢ ਅਮੀਰ ਬੰਦਿਆਂ ਤੇ ਜਾਂ ਫਿਰ ਕਾਲੇ ਜਾਂ ਗੋਰੇ ਬੰਦਿਆਂ ਨਾਲ ਕੋਈ ਇਸ ਤਰ੍ਹਾਂ ਦਾ ਵਿਤਕਰਾ ਨਹੀਂ, ਮਹਾਰਾਜ ਨੂੰ ਤੇ ਪਿਆਰ ਚਾਹੀਦਾ ਹੈ। ਧਨਵੰਤਾ ਹੋਏ ਕਿਆ ਕੋ ਗਰਬੈ। ਮਹਾਰਾਜ ਕਹਿੰਦੇ ਹਨ ਧਨਵੰਤਾ ਹੋਏ, ਭਾਵੇਂ ਕਿੰਨੇ ਹੀ ਧਨ ਵਾਲਾ ਹੋਵੇ, ਕਿਆ ਗਰਬੇ, ਕਿਆ ਵੀ ਕੋਈ ਗਰਬੇ ਹੰਕਾਰ ਕਰੇ, ਕਿ ਇੰਨਾ ਹੰਕਾਰ ਕਰਦਾ ਹੋਵੇ, ਧਨਵਾਨ ਹੋ ਕੇ ਕੋਈ ਹੰਕਾਰ ਕਰੇ। ਜਾ ਸਭ ਕਿਛ ਤਿਸ ਕਾ ਦੀਆ ਦਰਬੈ। ਦਰਬੇ ਦਾ ਅਰਥ ਹੈ ਧਨ ਪਦਾਰਥ। ਮਹਾਰਾਜ ਕਹਿੰਦੇ ਆ ਗੁਰੂ ਅਰਜਨ ਦੇਵ ਮਹਾਰਾਜ ਜੀ ਕਿ ਕਿਸ ਗੱਲ ਦਾ ਹੰਕਾਰ ਕਰ ਰਿਹਾ ਹੈ, ਕਿਉਂਕਿ ਜਾਂ ਸਭ ਕਿਛ ਸਾਰਾ ਕੁਝ ਤਾਂ ਪਰਮੇਸ਼ਰ ਅਕਾਲ ਪੁਰਖ ਦਾ ਆ, ਤਿਸ ਕਾ ਦੀਆ, ਉਹ ਪਰਮੇਸ਼ਰ ਅਕਾਲ ਪੁਰਖ ਦਾ ਦਿੱਤਾ ਹੋਇਆ ਹੈ। ਦਰਬੇ ਧਨ ਪਦਾਰਥ। ਅਤ ਸੂਰਾ ਜੇ ਕੋ ਕਹਾਵੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਅਤ ਸੂਰਾ, ਜੇ ਕੋਈ ਆਪਣੇ ਆਪ ਨੂੰ ਬੜਾ ਭਾਰੀ ਸੂਰਮਾ ਕਹਾਉਂਦਾ ਹੋਵੇ, ਬਹੁਤ ਵੱਡਾ ਆਪਣੇ ਆਪ ਨੂੰ ਪਹਿਲਵਾਨ ਕਹਾਉਂਦਾ ਹੋਵੇ, ਰੱਬ ਕੀ ਕਲਾ ਬਿਨਾ ਕਹਿ ਧਾਵੀ। ਤੇ ਮਹਾਰਾਜ ਫਰਮਾਉਂਦੇ ਹਨ ਕਿ ਉਸ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੀ ਕਲਾ ਤੋਂ ਬਿਨਾਂ, ਕਹਿ ਧਾਵੀ ਦਾ ਅਰਥ ਵੀ ਦੌੜ, ਭਾਵ ਕਿ ਦੌੜ ਨਹੀਂ ਸਕਦਾ।
ਉਸ ਦੀ ਸ਼ਕਤੀ ਤੋਂ ਬਿਨਾਂ, ਉਸ ਦੀ ਕਲਾ ਤੋਂ ਬਗੈਰ ਕਿਤੇ ਵੀ ਕੌਡੀ ਨਹੀਂ ਪਾ ਸਕਦਾ। ਜਿਵੇਂ ਅੱਜ ਵੀ ਕਬੱਡੀਆਂ ਵਾਲੀ ਬਹੁਤ ਮਹਾਰਾਜ ਦੀ ਕਿਰਪਾ, ਨੌਜਵਾਨਾਂ ਨੂੰ ਚਾਹੀਦਾ ਵੀ ਆ। ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਘੋਲ ਕਰਵਾਏ, ਸਰੀਰਕ ਕਸਰਤਾਂ ਕਰਵਾਈਆਂ, ਇਸੇ ਕਰਕੇ ਨਸ਼ਿਆਂ ਤੋਂ ਸਾਡੇ ਨੌਜਵਾਨ ਦੂਰ ਰਹਿਣ। ਬੜੀ ਵਧੀਆ ਗੱਲ ਆ, ਪਰ ਪਰਮੇਸ਼ਰ ਨੂੰ ਪਹਿਲੇ ਨੰਬਰ ਤੇ ਰੱਖਣਾ ਪੈਣਾ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨੂੰ ਜਪਣਾ ਪੈਣਾ ਹੈ। ਮਹਾਰਾਜ ਇਸ ਕਰਕੇ ਇੱਥੇ ਤਾਂ ਹੀ ਤਾਂ ਫਰਮਾ ਰਹੇ ਨੇ ਕਿ ਅਤਿ ਸੂਰਾ, ਭਾਵੇਂ ਆਪਣੇ ਆਪ ਨੂੰ ਉਹ ਵੱਡਾ ਭਾਰੀ ਪਹਿਲਵਾਨ ਕਹਾ ਲਵੇ, ਪ੍ਰਭ ਕੀ ਕਲਾ ਬਿਨਾ ਕਹਤਾ ਹੈ, ਪ੍ਰਭੂ ਅਕਾਲ ਪੁਰਖ ਦੀ ਸ਼ਕਤੀ ਤੋਂ ਬਿਨਾਂ, ਉਸ ਦੀ ਕਲਾ ਤੋਂ ਬਿਨਾਂ ਤੂੰ ਦੌੜ ਨਹੀਂ ਸਕਦਾ, ਕੌਡੀ ਨਹੀਂ ਪਾ ਸਕਦਾ, ਰੇਡ ਨਹੀਂ ਪਾ ਸਕਦਾ, ਉਸ ਸਿਪਾਹੀ ਨੂੰ ਜਿੱਤ ਨਹੀਂ ਸਕਦਾ। ਇਸ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਅਰਾਧਨਾ ਜ਼ਰੂਰੀ ਆ। ਤੇ ਜੇ ਅੱਜ ਵੀ ਕਿਤੇ ਵੀਰ ਚਾਹਣ ਕਿ ਅਸੀਂ ਕਬੱਡੀ ਦੇ ਵਿੱਚ ਜਿੱਤਣਾ ਆ, ਅੱਜ ਵੀ ਚਾਹਣ ਕਿ ਅਸੀਂ ਕੁਸ਼ਤੀ ਦੇ ਵਿੱਚ ਜਿੱਤਣਾ ਆ, ਅੱਜ ਵੀ ਚਾਹਣ ਵੀ ਅਸੀਂ ਜਿੰਮ ਦੇ ਵਿੱਚ ਜਿੱਤਣਾ ਆ, ਤੇ ਪਰਮੇਸ਼ਰ ਅਕਾਲ ਪੁਰਖ ਦੀ ਇਹ ਪੌੜੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ 15ਵੀਂ ਅਸ਼ਟਪਦੀ ਦੀ ਦੂਸਰੀ ਪੌੜੀ, ਇਹਦਾ ਕਿਤੇ ਜਾਪ ਕੀਤਾ ਜਾਵੇ ਤੇ ਆਪਣੇ ਆਪ ਹੀ ਮਨ ਨੂੰ ਠਹਿਰਾਵ ਦੇ ਦੇਣਾ ਕਿ ਜਿੰਨੇ ਮਰਜ਼ੀ ਅਸੀਂ ਸੂਰਮੇ ਬਣ ਜਾਈਏ, ਭਾਰੀ ਮਹਾਬਲੀ ਬਣ ਜਾਈਏ, ਪਰ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਜਦੋਂ ਇਹ ਸਾਡੇ ਡਰ ਬਣਿਆ ਰਿਹਾ ਤਾਂ ਉਸ ਨੂੰ ਆਪੇ ਚੇਤੇ ਕਰਦੇ ਰਹਿਣਾ, ਤਾਂ ਮਹਾਰਾਜ ਨੇ ਹੋਰ ਸ਼ਕਤੀਆਂ ਬਖਸ਼ ਕੇ ਸਾਨੂੰ ਪਹਿਲਵਾਨ ਤੇ ਸਾਨੂੰ ਜੱਗ ਮਨ ਜੀਤੇ ਜੱਗ ਜੀਤੇ। ਜਦੋਂ ਸਾਡੇ ਮਨ ਨੂੰ ਪਤਾ ਲੱਗ ਗਿਆ ਕਿ ਇਹ ਮਨਾ ਤੂੰ ਪਰਮੇਸ਼ਰ ਅਕਾਲ ਪੁਰਖ ਹੀ ਤੈਨੂੰ ਚਲਾ ਰਿਹਾ ਆ, ਫਿਰ ਆਪਣੇ ਆਪ ਹੀ ਉਹ ਪਹਿਲਵਾਨਾਂ ਨੇ ਜਿਹੜਾ ਵੀ ਇਸ ਪੌੜੀ ਦਾ ਜਾਪ ਕਰੇਗਾ, ਮਹਾਰਾਜ ਨੇ ਕਿਰਪਾ ਕਰਨੀ, ਸਾਰੀਆਂ ਸ਼ਕਤੀਆਂ ਉਸ ਨੂੰ ਬਖਸ਼ਿਸ਼ ਕਰਨੀਆਂ ਨੇ। ਜੇ ਕੋ ਹੋਏ ਬਹੈ ਦਾਤਾਰ, ਮਹਾਰਾਜ ਜੀ ਫਰਮਾਉਂਦੇ ਹਨ ਕਿ ਜੇ ਕੋਈ ਚਾਰ ਚੰਗੇ ਕਰਮ ਕਰਕੇ, ਦਾਨ ਪੁੰਨ ਕਰਕੇ ਦਾਤਾਂ ਦੇਣ ਵਾਲਾ ਬੈਠ ਜਾਵੇ ਕਿ ਮੈਂ ਬੜੇ ਦਾਤਾਰ, ਮਹਾਰਾਜ ਇੱਥੇ ਇਹੀ ਫਰਮਾਉਂਦੇ ਨੇ ਜੇ ਕੋ ਹੋਏ ਬਹੇ ਦਾਤਾਰ, ਵੀ ਚਾਰ ਕੇ ਚੰਗੇ ਕੰਮ ਕਰ ਲਵੇ, ਪੁੰਨ ਦਾਨ ਕਰ ਲਵੇ ਤੇ ਆਪਣੇ ਆਪ ਨੂੰ ਦਾਤਾ ਕਹਾਉਣ ਵਾਲਾ ਬਣ ਜਾਵੇ। ਤਿਸ ਦੇਨਹਾਰ ਜਾਣੇ ਗਾਵਾਰ, ਮਹਾਰਾਜ ਕਹਿੰਦੇ ਹਨ ਕਿ ਉਹਨੂੰ ਜਿਹੜਾ ਅਸਲੀ ਚ ਦਾਤਾਂ ਦਿੰਦਾ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ ਦਿੰਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰੇ। ਜਿਹਦੇ ਘਰ ਦੇ ਵਿੱਚ ਅਗਣਤ ਭੰਡਾਰ ਆ, ਤੋਟ ਨਹੀਂ ਆਉਂਦੀ ਕਿਸੇ ਗੱਲ ਦੀ, ਉਸ ਪਰਮੇਸ਼ਰ ਅਕਾਲ ਪੁਰਖ ਤਿਸ ਦੇਣਹਾਰ, ਉਹ ਫਿਰ ਪਰਮੇਸ਼ਰ ਅਕਾਲ ਪੁਰਖ ਇਹ ਜਿਹੜੇ ਦਾਤਾਂ ਦੇ ਕੇ 4-5 ਪੁੰਨ ਦਾਨ ਕਰਕੇ ਤੇ ਆਪਣੇ ਆਪ ਨੂੰ ਵੱਡੇ ਪੁੰਨੀ ਦਾਨੀ ਜੇ ਦਾਤਾਰ ਦਾਤੇ ਬਣਨ ਖਵਾਉਂਦੇ ਹਨ, ਕਿਉਂਕਿ ਅੱਜ ਕੱਲ੍ਹ ਦੇ ਸੰਤਾਂ ਦਾ ਵਹਿਮ ਕੱਢਣ ਵਾਸਤੇ ਮਹਾਰਾਜ ਨੇ ਇਹ ਫਰਮਾਇਆ ਹੈ, ਕਿਉਂਕਿ ਅੱਜ ਹਰ ਕੋਈ ਆਪਣੇ ਆਪ ਨੂੰ ਸੰਤ ਕਹਾਉਂਦਾ ਹੈ, ਮੈਂ ਸੰਤ ਹਾਂ। ਕਿਉਂਕਿ ਜਿਹੜੇ ਗੁਰਸਿੱਖ ਨੇ, ਕਈਆਂ ਦੇ ਗੁਰਸਿੱਖ ਭਾਵੇਂ ਸਿੱਖ ਨਹੀਂ ਵੀ ਨੇ, ਪਰ ਉਹ ਗੁਰੂ ਘਰ ਦੇ ਵਜ਼ੀਰਾਂ ਦੇ ਨਾਲ ਬਹੁਤ ਪਿਆਰ ਕਰਦੇ ਨੇ। ਉਹ ਗੁਰੂ ਘਰ ਦੇ ਸਿੱਖਾਂ ਦੇ ਨਾਲ ਨਿਹੰਗ ਸਿੰਘ ਹੁਣ ਚੱਕਰਵਰਤੀ ਫੌਜਾਂ ਆ, ਬੜੇ ਪਿਆਰ ਕਰਦੇ ਨੇ। ਉਹਨਾਂ ਨੂੰ ਘੋੜਿਆਂ ਵਾਸਤੇ ਦਾਣੇ ਪੱਠੇ ਦੇ ਕੇ ਜਾਂਦੇ ਨੇ। ਇਸ ਤਰ੍ਹਾਂ ਉਹਨਾਂ ਦੀ ਖੁਰਾਕ ਜਿਹੜੀ ਘੋੜਿਆਂ ਦੀ ਉਹ ਵੀ ਦੇ ਕੇ ਜਾਂਦੇ ਨੇ। ਕਈ ਉਹਨਾਂ ਦੇ ਕੇਸ ਨਹੀਂ ਆ ਪਰ ਆਪਣਾ ਦਸਵੰਧ ਕੱਢਦੇ ਨੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਵੀ ਇਹ ਉਹਨਾਂ ਨੂੰ ਕਿਹਾ ਗਿਆ ਹੈ ਮਹਾਰਾਜ ਨੇ ਵੀ ਜਿਹੜੇ ਆਪਣੇ ਆਪ ਨੂੰ ਸੰਤ ਕਹਾਉਂਦੇ ਆ ਤੇ ਉਹ ਆਪਣੇ ਆਪ ਨੂੰ ਦੋ ਚਾਰ ਲੜਕੀਆਂ ਦੇ ਵਿਆਹ ਕਰ ਦੇਣ ਤੇ ਜਾਂ ਫਿਰ ਆਪਣੇ ਆਪ ਜੇ ਕਿਤੇ ਪੁੰਨ ਦਾਨ ਕਰ ਦਿੱਤਾ ਤੇ ਆਪਣੇ ਆਪ ਨੂੰ ਕਿਤੇ ਦਾਤੇ ਨਾ ਬਣ ਜਾਣ, ਭਾਵ ਕਿ ਆਪਣੇ ਆਪ ਨੂੰ ਮੱਥਾ ਨਾ ਟਿਕਾਉਣ। ਮਹਾਰਾਜ ਕਹਿੰਦੇ ਜੇ ਕੋ ਹੋਏ ਬਹੇ ਦਾਤਾਰ, ਜੇ ਦਤਾਰ ਅਕਾਲ ਪੁਰਖ ਦੇ ਵਾਹਿਗੁਰੂ ਦੇ ਕਹਿੰਦੇ ਰੀਸ ਕਰੋਗੇ, ਦਾਤਾਰ ਬਣ ਕੇ ਬੈਠ ਜਾਓਗੇ, ਪੁੰਨ ਦਾਨ ਕਰਕੇ ਕੋਈ ਚੀਜ਼ਾਂ ਵੰਡ ਕੇ, ਤਿਸ ਦੇਣਹਾਰ ਜਾਣੇ ਗਵਾਰ। ਪਰ ਅਸਲੀ ਦਾਤਾਂ ਦੇਣ ਵਾਲਾ ਉਹ ਅਕਾਲ ਪੁਰਖ ਤੁਹਾਨੂੰ ਕਹਿੰਦੇ ਗਵਾਰ ਮੂਰਖ ਜਾਣੇਗਾ, ਉਹਦੀ ਨਿਗਾਹ ਦੇ ਵਿੱਚ ਤੁਸੀਂ ਕਦੇ ਵੀ ਉਹ ਸੁਰਖਰੂ ਨਹੀਂ ਹੋਵੋਗੇ। ਜਿਸ ਗੁਰ ਪ੍ਰਸਾਦ ਟੁਟੈ ਹੋ ਰੋਗ, ਜਿਸ ਗੁਰੂ ਦੀ ਪ੍ਰਸਾਦ ਭਾਵ ਕਿਰਪਾ ਦੇ ਨਾਲ ਹਉਮੈ ਦੇ ਰੋਗ ਟੁੱਟ ਜਾਂਦੇ ਹਨ। ਨਾਨਕ ਸੋ ਜਨ ਸਦਾ ਅਰੋਗ। ਮਹਾਰਾਜ ਜੀ ਫਰਮਾਉਂਦੇ ਹਨ ਕਿ ਸਾਰੇ ਰੋਗਾਂ ਤੋਂ ਉਹ ਅਰੋਗ ਹੈ, ਭਾਵੇਂ ਤਨ ਦੇ ਰੋਗ ਨੇ ਭਾਵੇਂ ਮਨ ਦੇ ਰੋਗ ਨੇ, ਜਿਹੜੇ ਨੂੰ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੋ ਜਾਵੇ ਉਹਦੇ ਸਾਰੇ ਹਉਮੈ ਦੇ ਰੋਗ ਤੋੜ ਦਿੰਦੇ ਨੇ। ਤੇ ਫਿਰ ਸੋ ਜਨ, ਉਹ ਜਨ ਸਦਾ ਅਰੋਗ, ਸਾਰੇ ਰੋਗਾਂ ਤੋਂ ਮੁਕਤੀ ਪ੍ਰਾਪਤ ਕਰ ਦਿੰਦਾ। ਕੋਈ ਰੋਗ ਨਾ ਤਨ ਦਾ ਰੋਗ ਉਸ ਨੂੰ ਲੱਗਦਾ, ਨਾ ਮਨ ਦਾ ਰੋਗ ਲੱਗਦਾ ਹੈ। ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜ ਕੇ ਹਉਮੈ ਨੂੰ ਗਵਾ ਕੇ ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਜੁੜਨਾ ਕਰਦਾ ਹੈ। ਸੋ ਆਪ ਸਮੂਹ ਸੰਗਤਾਂ ਨੇ 15ਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਤੀਸਰੀ ਪੌੜੀ ਦੀ ਕਥਾ ਵਿਚਾਰ ਹੋਵੇਗੀ। ਸਮੂਹ ਸੰਗਤਾਂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ੍ਰੀ sukhmanisahib ਦੀ ਬਾਣੀ ਇਹ ਅਰਥਾਂ ਸਮੇਤ ਸਰਵਣ ਕਰਕੇ ਜੀਵਨ ਦਾ ਲਾਹਾ ਪ੍ਰਾਪਤ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।